ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵਾਰੀ ਨਾ ਇੱਕ ਔਰਤ ਹੁੰਦੀ ਆ, ਉਹਨੇ ਕੋਈ ਚੰਗੇ ਕੰਮ ਨਹੀਂ ਕੀਤੇ ਹੁੰਦੇ ਆਪਦੀ ਜੀ ਜ਼ਿੰਦਗੀ ਦੇ ਵਿੱਚ, ਅਤੇ ਉਹਦੇ ਮਰਨ ਦੇ ਦਿਨ ਆ ਜਾਂਦੇ ਆ ਅਤੇ ਉਹਦੀ ਮੌਤ ਹੋ ਜਾਂਦੀ ਆ। ਜਦੋਂ ਧਰਮਰਾਜ ਦੇ ਕੋਲੇ ਲੇਖਾ ਦੇਣ ਵਾਸਤੇ ਪਹੁੰਚਦੀ ਆ ਨਾ, ਅਤੇ ਧਰਮਰਾਜ ਵੇਖ ਕੇ ਅਤੇ ਕਹਿ ਦਿੰਦਾ, ਬੀਬੀ ਤੂੰ ਕੋਈ ਚੰਗਾ ਕੰਮ ਨਹੀਂ ਕੀਤਾ, ਤੈਨੂੰ ਤਾਂ ਕੁੰਭੀ ਨਰਕ, ਕੁੰਭੀ ਨਰਕ ਉਹ ਹੁੰਦਾ ਜਿਹਦੇ ਵਿੱਚ ਹੱਡੀਆਂ ਮੱਚਦੀਆਂ ਹੀ ਰਹਿੰਦੀਆਂ ਸਾਰਾ ਦਿਨ। ਉਹ ਕਹਿੰਦੇ ਵੀ ਤੈਨੂੰ ਉਸ ਕੁੰਭੀ ਨਰਕ ਦੇ ਵਿੱਚ ਸਿੱਟਿਆ ਜਾਊਗਾ। ਉਹ ਕਹਿੰਦੀ ਵੀ ਕੁਛ ਤਾਂ ਤਰਸ ਕਰੋ ਜੀ ਮੇਰੇ 'ਤੇ। ਕਹਿੰਦੇ ਕੋਈ ਤਰਸ ਅਸੀਂ ਕਿਵੇਂ ਕਰੀਏ, ਵੀ ਜੇ ਸਾਡੇ ਵੱਸ ਹੋਵੇ ਤਾਂ ਅਸੀਂ ਤਰਸ ਕਰੀਏ। ਉਹ ਕਹਿੰਦੇ ਵੀ ਆਹ ਤੂੰ ਇੱਕ ਵਾਰੀ ਕੋਈ ਮੂਲੀ ਪੁੰਨ ਕੀਤੀ ਸੀ ਕਿਸੇ ਨੂੰ, ਅਤੇ ਆਹ ਮੂਲੀ ਲੈ ਲਾ ਅਤੇ ਮੂਲੀ ਉੱਡੂਗੀ, ਅਤੇ ਜਿਵੇਂ ਜਿਵੇਂ ਉੱਡੂਗੀ ਨਾ ਤੂੰ ਇਸ ਮੂਲੀ ਦੇ ਪੱਤ ਫੜ ਲਈ, ਇਹ ਤੈਨੂੰ ਸਵਰਗ 'ਚ ਲੈ ਜੂਗੀ। ਉਹ ਜਦੋਂ ਮੂਲੀ ਦੇ ਪੱਤ ਫੜ ਕੇ ਉੱਡਦੀ ਆ, ਥੋੜ੍ਹੀ ਜਿਹੀ ਵਾਟ 'ਤੇ ਜਾਂਦੀ ਹੈ, ਇੱਕ ਔਰਤ ਮੇਰੇ ਵਰਗੀ ਹੋਰ ਹੁੰਦੀ ਆ। ਉਹ ਕਹਿੰਦੀ, ਉਹ ਮਗਰੋਂ ਉਹਦਾ ਪੱਲਾ ਫੜ ਲੈਂਦੀ, ਉਹ ਵੀ ਉੱਡਣ ਲੱਗ ਜਾਂਦੀ। ਅਤੇ ਉਹ ਜਿਹੜੀ ਬੁੜੀ ਹੁੰਦੀ ਹੈ, ਜਦੋਂ ਪਹਿਲਾਂ ਨਹੀਂ ਉਹਨੇ ਚੰਗੇ ਕਰਮ ਕੀਤੇ ਹੁੰਦੇ, ਫਿਰ ਵੀ ਉਹਨੂੰ ਐਂ ਹੁੰਦਾ ਵੀ ਮੈਂ ਗਾਂਹ ਨਾ ਇਹਨੂੰ ਨਾਲ ਲੈ ਕੇ ਜਾਵਾਂ, ਵੀ ਸਵਰਗ ਦੇ ਵਿੱਚ ਮੈਂ ਇਕੱਲੀ ਜਾਵਾਂ। ਉਹ ਜਾ ਕੇ ਆਪਦਾ ਹੱਥ ਮਾਰਦੀ ਹੈ ਪਿਛਾਂਹ ਨੂੰ, ਅਤੇ ਉਹ ਆਪ ਵੀ ਉੱਥੇ ਹੱਥ ਛੁੱਟ ਜਾਂਦਾ ਪੱਤਿਆਂ ਨਾਲੋਂ, ਅਤੇ ਉਹ ਵੀ ਡਿੱਗ ਪੈਂਦੀ ਅਤੇ ਇਹ ਵੀ ਦੋਵੇਂ ਨਰਕ ਦੇ ਵਿੱਚ ਚਲੀਆਂ ਜਾਂਦੀਆਂ। ਬਸ ਇੱਥੋਂ ਇਹੀ ਪਤਾ ਲੱਗਦਾ ਵੀ ਜੇ ਆਪਾਂ ਇੱਥੇ ਚੰਗੇ ਕਰਮ ਨਹੀਂ ਨਾ ਕਰਦੇ, ਅਤੇ ਗਾਂਹ ਵੀ ਆਪਾਂ ਆਏ ਨਹੀਂ ਵੀ ਕਿਸੇ ਨੂੰ ਜੇ ਕਿਸੇ ਹਿਸਾਬ ਨਾਲ ਆਪਾਂ ਤਰ ਰਹੇ ਹਾਂ ਤਾਂ ਕਿਸੇ ਨੂੰ ਤਾਰ ਦਿਆਂਗੇ, ਪਰ ਨਹੀਂ, ਉਹੋ ਜਿਹੀਆਂ ਆਦਤਾਂ ਕਿਤੇ ਜਾਂਦੀਆਂ ਨਹੀਂ, ਮਾੜਾ ਹੀ ਸੋਚਦੇ ਆ ਹਰ ਇੱਕ ਕਿਸੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।